ਹੇਅਰ ਸਟਾਈਲ ਵਧਾਉਣ ਨੂੰ ਹੀ ਮੈਨੂੰ 8-9 ਮਹੀਨੇ ਲੱਗੇ, ਤਾਂ ਹੀ ਫਿਲਮ ਵੀ ਨਾਲ ਨਾਲ ਸਟੋਰੀ ਤੇ ਕੰਮ ਹੁੰਦਾ ਗਿਆ, ਨਾਲ ਨਾਲ ਮੈਂ ਵਾਲਾਂ ਤੇ ਕੰਮ ਕਰਦਾ ਰਿਹਾ। ਇਹਦੇ ਵਿੱਚ ਮੇਰੀਆਂ ਤਿੰਨ ਲੁੱਕਸ ਨੇ ਜੀ, ਪਰ ਉਹ ਮੈਂ ਹਾਲੇ ਰਿਵੀਲ ਨਹੀਂ ਕਰ ਸਕਦਾ। ਮਤਲਬ ਤਿੰਨ ਡਿਫਰੈਂਟ ਡਿਫਰੈਂਟ ਕਰੈਕਟਰ ਨੇ। ਔਰ ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਮੈਂ ਸੈਮੂਅਲ ਭਾਜੀ ਦੇ ਅੰਡਰ, ਰਜੇਸ਼ ਸ਼ਰਮਾ ਜੀ, ਬਲਰਾਜ ਪੰਡਤ ਜੀ, ਇੰਨੀਆਂ ਵੱਡੀਆਂ ਵੱਡੀਆਂ ਸ਼ਖਸੀਅਤਾਂ ਦੇ ਅੰਡਰ ਮੈਂ ਥੀਏਟਰ ਕੀਤਾ, ਤਾਂ ਥੀਏਟਰ ਤੁਹਾਨੂੰ ਬਹੁਤ ਕੁਝ ਸਿਖਾਉਂਦਾ, ਕਿਉਂਕਿ ਮੈਂ ਬਹੁਤ ਸਾਰੇ ਕਿਰਦਾਰ ਥੀਏਟਰ ਤੇ ਕਰਕੇ ਆਇਆ, ਬਜ਼ੁਰਗ ਦਾ ਕਿਰਦਾਰ, ਬੱਚੇ ਦਾ ਕਿਰਦਾਰ, ਹੋਰ ਫਨੀ ਬਾਦਸ਼ਾਹ, ਬਹੁਤ ਕੁਝ ਬਣਿਆ। ਤਾਂ ਮੈਨੂੰ ਇਹ ਸੀ ਕਿ ਜੇ ਮੈਂ ਬਜ਼ੁਰਗ ਦਾ ਕਿਰਦਾਰ ਕਰਾਂ ਤਾਂ ਉਹ ਲੱਗਣਾ ਚਾਹੀਦਾ ਉਹਦੀ। ਫਿਰ ਮੈਂ ਡਬਿੰਗ 'ਚ ਬਹੁਤ ਕੰਮ ਕੀਤਾ, ਆਪਣੀ ਆਵਾਜ਼ ਦੇ ਉੱਤੇ ਬਹੁਤ ਕੰਮ ਕੀਤਾ। ਫਿਰ ਇੱਕ ਕਿਰਦਾਰ ਹੋਰ ਆਉਂਦਾ ਜਿਹੜਾ ਤੁਸੀਂ ਦੇਖਿਆ ਲਾਸਟ ਦੇ ਵਿੱਚ, ਬੜਾ ਉਹ ਹਾਂ ਹਾਂ ਉਹ ਵਾਲਾ ਜੀ, ਉਹ ਟੋਟਲੀ ਡਿਫਰੈਂਟ ਕੀਤਾ। ਉਹੋ ਜਿਹਾ ਕਿਰਦਾਰ ਮੈਂ ਅੱਜ ਤੱਕ ਕਦੇ ਪਲੇ ਹੀ ਨਹੀਂ ਕੀਤਾ, ਤੇ ਉਹਦੇ ਲਈ ਮੈਂ ਬਹੁਤ ਨਰਵਸ ਸੀ। ਉਹ ਕਿਰਦਾਰ ਮੈਨੂੰ ਅਸਲ 'ਚ ਡਰਾ ਰਿਹਾ ਸੀਗਾ। ਮੈਨੂੰ ਪਤਾ ਸੀ ਕਿ ਮੈਂ ਗਾਮਾ ਬਲੈਕੀਆ ਦਾ ਜਿਹੜਾ ਯੰਗ ਵਾਲਾ ਕਿਰਦਾਰ ਆ, ਉਹ ਮੈਂ ਈਜ਼ੀਲੀ ਪਲੇ ਕਰ ਜੂੰਗਾ, ਕਿਉਂਕਿ ਮੈਂ ਕਰਕੇ ਆਇਆ ਪਹਿਲਾਂ। ਫਿਰ ਜਿਹੜਾ ਬਜ਼ੁਰਗ ਵਾਲਾ ਕਿਰਦਾਰ ਆ, ਉਹ ਵੀ ਮੈਂ ਪਲੇ ਕਰ ਜੂੰ, ਇੱਕ ਐਟੀਟਿਊਡ ਚਾਹੀਦਾ। ਜਿਹੜਾ ਇਹ ਕਿਰਦਾਰ ਸੀਗਾ ਜਿਹੜਾ ਦੇਖਿਆ, ਹਾਲੇ ਤੱਕ ਉਹਦੇ ਅਸੀਂ ਡਾਇਲੋਗ ਨਹੀਂ ਰਿਵੀਲ ਕੀਤੇ, ਉਹ ਬੰਦੇ ਦਾ ਸਟਾਈਲ ਨਹੀਂ ਅਸੀਂ ਰਿਵੀਲ ਕੀਤਾ। ਔਰ ਜਦੋਂ ਉਹ ਆਊਗਾ ਪਰਦੇ ਦੇ ਉੱਤੇ, ਉਹ ਮੇਰੇ ਲਈ ਸਭ ਤੋਂ ਚੈਲੰਜਿੰਗ ਸੀਗਾ। ਉਹਨੇ ਬਹੁਤ ਡਰਾਇਆ ਮੈਨੂੰ ਕਿਰਦਾਰ ਨੇ। ਔਰ ਜਿਹੜੇ ਕਿਰਦਾਰ ਤੁਹਾਨੂੰ ਡਰਾਉਂਦੇ ਨੇ, ਮੈਂ ਹਰ ਇੰਟਰਵਿਊ 'ਚ ਕਹਿਣਾ, ਉਦੋਂ ਤੋਂ ਮਿਹਨਤ ਬਹੁਤ ਕਰਾਉਂਦੇ ਨੇ। ਸੋ ਇਸ ਕਿਰਦਾਰ ਨੇ ਮੇਰੇ ਤੋਂ ਮਿਹਨਤ ਬਹੁਤ ਕਰਾਈ ਹੈ। ਔਰ ਜਦੋਂ ਤੁਸੀਂ ਇਹਦਾ ਸਟਾਈਲ ਦੇਖੋਗੇ, ਜਦੋਂ ਉਹਦੀ ਡਾਇਲੋਗ ਡਿਲੀਵਰੀ ਦੇਖੋਗੇ, ਤਾਂ ਮੈਨੂੰ ਲੱਗਦਾ ਤੁਸੀਂ ਸਭ ਤੋਂ ਵੱਧ ਇੰਜੋਏ ਫਿਲਮ ਦੇ ਵਿੱਚ ਇਸ ਕਿਰਦਾਰ ਨੂੰ ਕਰੋਗੇ।